ਸਤਿ ਸ੍ਰੀ ਅਕਾਲ ਦੋਸਤੋ, ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਕੱਲੋਵਾਲ ਪਿੰਡ ਦੇ ਵਿੱਚ ਇੱਕ ਵਿਸ਼ਾਲ ਕੁਸ਼ਤੀ ਦੰਗਲ ਹੋਇਆ ਨੀਅਰ ਦਸੂਹਾ। ਇਹ ਦੰਗਲ ਤੇ ਜਿਹੜੀ ਨੰਬਰ ਇੱਕ ਦੀ ਕੁਸ਼ਤੀ ਸੀ ਝੰਡੀ ਦੀ, ਉਹ ਹੋਈ ਭੁਪਿੰਦਰ ਅਜਨਾਲਾ ਔਰ ਲੱਲੂ ਜੰਮੂ ਦੇ ਵਿੱਚ। ਲੱਲੂ ਜੰਮੂ ਨੂੰ ਭੁਪਿੰਦਰ ਅਜਨਾਲਾ ਨੇ ਹਰਾਤਾ ਔਰ ਝੰਡੀ ਦੀ ਕੁਸ਼ਤੀ ਜਿਹੜੀ ਸੀ ਭੁਪਿੰਦਰ ਅਜਨਾਲਾ ਨੇ ਜਿੱਤੀ। ਔਰ ਨੰਬਰ ਦੋ ਦੀ ਜਿਹੜੀ ਝੰਡੀ ਦੀ ਕੁਸ਼ਤੀ ਸੀ ਉਹ ਹੋਈ ਰਵੀ ਵੇਰਾ ਔਰ ਪ੍ਰਦੀਪ ਸਪਲੈਂਡਰ ਦੇ ਵਿਚਕਾਰ। ਬਹੁਤ ਦੋਨੇ ਮੱਲ ਇੱਕੋ ਜਿਹੇ ਬਰਾਬਰ, ਬਿਲਕੁਲ ਹਮ ਸਾਈਜ਼ ਸੀਗਾ। ਬਹੁਤ ਸ਼ਾਨਦਾਰ ਕੁਸ਼ਤੀ ਆਰੰਭ ਹੋਈ ਔਰ ਪ੍ਰਦੀਪ ਨੇ ਇੱਕ ਸ਼ਾਨਦਾਰ ਦਾਅ ਮਾਰ ਕੇ ਰਵੀ ਵੇਰਾ ਨੂੰ ਆਪਣੇ ਨੀਚੇ ਲੈ ਲਿਆ ਔਰ ਉਹਦੇ ਪਿੱਛੇ ਲੱਕ ਨੂੰ ਜੱਫਾ ਪਾ ਕੇ ਜਦੋਂ ਉਹਨੂੰ ਗਿਰਾਉਣ ਦੀ, ਢਾਣ ਦੀ, ਜਦੋਂ ਉਹਦੇ ਸ਼ੋਲਡਰ ਲਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਦੇ ਵਿੱਚ ਇੱਕ ਵਿਵਾਦ ਖੜ੍ਹਾ ਹੋ ਗਿਆ। ਇਹ ਕੁਸ਼ਤੀ ਇੱਕ ਵਿਵਾਦਿਤ ਕੁਸ਼ਤੀ ਹੋ ਗਈ। ਇਹ ਕੁਸ਼ਤੀ ਵਿੱਚ ਹੀ ਰੋਕ ਦਿੱਤੀ ਗਈ। ਇਹ ਕੁਸ਼ਤੀ ਦਾ ਕੋਈ ਫੈਸਲਾ ਹੀ ਨਹੀਂ ਹੋਇਆ, ਡਿਸੀਜਨ ਹੀ ਨਹੀਂ ਨਿਕਲਿਆ। ਉਹਦਾ ਕਾਰਨ ਮੈਂ ਅੱਗੇ ਤੁਹਾਨੂੰ ਦੱਸੂਗਾ। ਸੋ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਇਹਦਾ ਵਿਵਾਦ ਇੱਥੋਂ ਵਧਿਆ। ਸੋ ਕੁਸ਼ਤੀ ਜਦੋਂ ਸਟਾਰਟ ਹੋਈ ਵਧੀਆ, ਦੋਨਾਂ ਮੱਲਾਂ ਨੇ ਹੱਥ ਜੋੜੀ ਕੀਤੀ ਔਰ ਕੁਸ਼ਤੀ ਦਾ ਆਗਾਜ਼ ਹੁੰਦਾ ਹੈ। ਔਰ ਉਸ ਤੋਂ ਬਾਅਦ ਦੋ ਚਾਰ ਮਿੰਟ ਤੋਂ ਬਾਅਦ ਪ੍ਰਦੀਪ ਸਪਲੈਂਡਰ ਇੱਕ ਬਹੁਤ ਵਧੀਆ ਦਾਅ ਮਾਰ ਕੇ ਉਹਨੂੰ ਧਰਤੀ 'ਤੇ ਸੁੱਟ ਲੈਂਦੇ ਨੇ ਔਰ ਉਹਨਾਂ ਦੇ ਉੱਪਰ ਆ ਜਾਂਦੇ ਨੇ। ਪੰਜ ਸੱਤ ਮਿੰਟ ਦਾ ਇਹ ਜਿਹੜਾ ਗੇੜ ਚੱਲਦਾ ਰਿਹਾ, ਇੱਦਾਂ ਹੀ ਕੋਸ਼ਿਸ਼ ਕਰਦੇ ਰਹੇ ਪ੍ਰਦੀਪ ਸਪਲੈਂਡਰ ਰਵੀ ਵੇਰਾ ਨੂੰ ਹਰਾਉਣ ਦੀ, ਅਤੇ ਰਵੀ ਵੇਰਾ ਕਾਫੀ ਡਿਫੈਂਸਿਵ ਹੋ ਗਿਆ ਔਰ ਉਹਨੇ ਆਪਣਾ ਬਚਾਓ ਕਰ ਲਿਆ ਬੜੇ ਸੋਹਣੇ ਤਰੀਕੇ ਦੇ ਨਾਲ। ਇਹਦੇ ਵਿੱਚ ਇੱਕ ਇਹੋ ਜਿਹੀ ਅਚਾਨਕ ਘਟਨਾ ਵਾਪਰ ਗਈ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਬਣਿਆ ਅਤੇ ਬਣਿਆ ਕੀ, ਕਿਉਂਕਿ ਜਦੋਂ ਥੱਲਿਓਂ ਪਲਟੀ ਮਾਰਦਾ ਰਵੀ ਵੇਰਾ ਤਾਂ ਉਸ ਸਮੇਂ ਪ੍ਰਦੀਪ ਜਿਹੜਾ ਹੈ ਧਰਤੀ 'ਤੇ ਡਿੱਗਦਾ ਔਰ ਰਵੀ ਵੇਰਾ ਉਹਦੇ ਉੱਤੇ ਆਉਂਦਾ ਔਰ ਘੁੰਮ ਜਾਂਦਾ। ਉਸ ਸਮੇਂ ਆਹ ਐਂਗਲ ਦੇਖੋ ਤੁਸੀਂ, ਨੱਬੇ ਪਰਸੈਂਟ ਜਿਹੜਾ ਸੀਗਾ ਪ੍ਰਦੀਪ ਇਹ ਕੁਸ਼ਤੀ ਹਾਰ ਗਿਆ ਸੀ, ਹਾਰ ਜਾਣੀ ਸੀ ਜੇ ਰਵੀ ਵੇਰਾ ਗਲਤੀ ਨਾ ਕਰਦਾ। ਇੱਥੇ ਇਹ ਉੱਪਰ ਸੀ, ਉਹਦੇ ਸਾਰਾ ਬਿਲਕੁਲ ਆਊਟ ਆਫ ਕੰਟਰੋਲ ਹੋ ਗਿਆ ਸੀ ਪ੍ਰਦੀਪ ਔਰ ਉਹਦੇ ਸ਼ੋਲਡਰ ਲੱਗਣ ਵਿੱਚ ਸਿਰਫ ਧਰਤੀ ਤੋਂ ਉਹਦੇ ਸ਼ੋਲਡਰਸ ਦਾ ਸਿਰਫ ਇੱਕ ਡੇਢ ਇੰਚ ਦਾ ਫਰਕ ਸੀ, ਵੱਧ ਤੋਂ ਵੱਧ ਦੋ ਇੰਚ ਦਾ। ਅਤੇ ਰਵੀ ਵੇਰਾ ਉਹਦੇ ਉੱਪਰ ਆਇਆ ਪੇਟ ਦੇ ਔਰ ਆਪਣੇ ਆਪ ਨੂੰ ਰੋਕ ਲੈਂਦਾ, ਜੇ ਕਾਬੂ ਕਰ ਲੈਂਦਾ ਤਾਂ ਉੱਥੇ ਦੱਬ ਦਿੰਦਾ ਸੀਨੇ ਤੋਂ ਪਕੜ ਕੇ, ਤਾਂ ਰਵੀ ਵੇਰਾ ਇਹ ਕੁਸ਼ਤੀ ਜਿੱਤ ਜਾਂਦਾ। ਪਰ ਉੱਥੇ ਰਵੀ ਵੇਰਾ ਵੀ ਆਪਣਾ ਆਪ ਨੂੰ ਪੂਰਾ ਕੌਨਫੀਡੈਂਟਲੀ ਆਪਣੇ ਆਪ ਨੂੰ ਰੋਕ ਨਹੀਂ ਪਾਇਆ ਔਰ ਉਹਨਾਂ ਨੂੰ ਚਿੱਤ ਨਹੀਂ ਕਰ ਪਾਇਆ ਔਰ ਉੱਤੋਂ ਦੀ ਪ੍ਰਦੀਪ ਘੁੰਮ ਕੇ ਫਿਰ ਉਹਦੇ ਉੱਪਰ ਆ ਜਾਂਦੇ ਨੇ ਅਤੇ ਰਵੀ ਵੇਰਾ ਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਲੱਗਦਾ ਕਿ ਇੱਥੇ ਕੀ ਬਣਿਆ ਕੀ ਨਹੀਂ। ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰ ਨੇ ਜਾਂ ਕੋਚ ਸਾਹਿਬਾਨ ਲਾ ਲਓ, ਉਹਨਾਂ ਨੇ ਉਹ ਇਸ਼ਾਰਾ ਕਰਿਆ ਕਿ ਕੁਸ਼ਤੀ ਹੋ ਗਈ। ਉਹਨਾਂ ਨੂੰ ਦੂਰੋਂ ਇੱਦਾਂ ਹੀ ਲੱਗਿਆ ਅਤੇ ਰਵੀ ਵਹਿਰਾ ਨੇ ਰੈਫਰੀ ਨੂੰ ਇਸ਼ਾਰਾ ਕੀਤਾ ਕਿ ਮੈਂ ਇਹਦਾ ਰਿਵਿਊ ਦੇਖਣਾ। ਅਤੇ ਜਦੋਂ ਕੁਸ਼ਤੀ ਦਾ ਰਿਵਿਊ ਦੇਖਿਆ ਗਿਆ ਤਾਂ ਉਹਦੇ ਵਿੱਚ ਆਹ ਦੇਖੋ ਸਾਫ਼ ਦਿਖ ਰਿਹਾ ਕਿ ਕੁਸ਼ਤੀ ਹੋਈ ਨਹੀਂ, ਅਤੇ ਇਹ ਕੁਸ਼ਤੀ ਜੇ ਨਹੀਂ ਹੋਈ ਤਾਂ ਦੁਬਾਰਾ ਹੋਣੀ ਚਾਹੀਦੀ ਸੀ। ਉਹ ਵਿਵਾਦ ਹੀ ਖੜ੍ਹਾ ਕਰਤਾ, ਉੱਧਰੋਂ ਟਾਈਮ ਦੀ ਪ੍ਰੋਬਲਮ ਆਉਂਦੀ, ਉੱਧਰੋਂ ਝੰਡੇ ਦੀ ਕੁਸ਼ਤੀ ਹੋਣੀ ਸੀ। ਸੋ ਇਹਨਾਂ ਨੇ ਦਸ ਪੰਦਰਾਂ ਮਿੰਟ ਇੱਦਾਂ ਹੀ ਖਰਾਬ ਕਰਤੇ। ਸੋ ਕਮੇਟੀ ਨੇ ਫਿਰ ਡਿਸੀਜਨ ਲੈ ਲਿਆ ਕਿ ਕੁਸ਼ਤੀ ਨੂੰ ਹੁਣ ਇੱਥੇ ਡਰਾ ਕਰ ਦਿਓ, ਬਰਾਬਰ ਦੇ ਦਿਓ। ਤਾਂ ਉਹਨਾਂ ਨੇ ਕਮੇਟੀ ਨੇ ਫਿਰ ਹਾਰ ਕੇ ਬੇਵੱਸ ਹੋ ਕੇ ਉਹਨਾਂ ਨੂੰ ਜਦੋਂ ਨਾ ਗੱਲ ਬਣਦੀ ਦਿਖੀ ਤਾਂ ਸਮਝੌਤਾ ਦੋਨਾਂ ਵਿੱਚ ਨਹੀਂ ਹੁੰਦਾ ਦਿਖਿਆ ਤਾਂ ਉਹ ਉਹਨਾਂ ਨੇ ਇਹ ਕੁਸ਼ਤੀ ਬਰਾਬਰ ਦੇ ਤੀ। ਵੈਸੇ ਦੋਸਤੋ ਇਹ ਕੁਸ਼ਤੀ ਹੋਈ ਨਹੀਂ ਸੀ, ਹੋ ਜਾਣੀ ਸੀ। pardeep splender ਬਹੁਤ ਲੱਕੀ ਰਹੇ, ਜਦਕਿ ਉਹ ਕੁਸ਼ਤੀ ਵਧੀਆ ਲੜੇ। ਉਹਨਾਂ ਨੇ ਹ- ਸਾਰਾ ਸਮਾਂ ਰਵੀ ਵਹਿਰਾ ਨੂੰ ਨੀਚੇ ਹੀ ਰੱਖਿਆ, ਪਰ ਇੱਕ ਦਾਅ ਇਹੋ ਜਿਹਾ ਹੁੰਦਾ ਹੈ, ਇਹ ਕੁਸ਼ਤੀ ਦੇ ਵਿੱਚ ਵੱਡੇ ਵੱਡਿਆਂ ਨੂੰ ਲੈ ਕੇ ਬਹਿ ਜਾਂਦਾ। ਤਾਂ ਰਵੀ ਵਹਿਰਾ ਦਾ ਥੱਲਿਓਂ ਦਾਅ ਬਹੁਤ ਵਧੀਆ ਸੀਗਾ, ਉਹਨਾਂ ਨੇ ਜਿਹੜਾ ਮਾਰਿਆ ਔਰ ਉਹਦੇ ਵਿੱਚ ਸ pardeep splender ਬਿਲਕੁਲ ਲਗਭਗ ਚਿੱਤ ਹੋ ਹੀ ਜਾਣਾ ਸੀਗਾ, ਪਰ ਕਿਸਮਤ ਉਹਦੀ ਸਾਥ ਦੇ ਗਈ ਔਰ ਰਵੀ ਵਹਿਰਾ ਥੋੜ੍ਹੀ ਜਿਹੀ ਚੁਸਤੀ ਹੋਰ ਦਿਖਾ ਜਾਂਦਾ, ਉਸ ਸਮੇਂ ਆਪਣੇ ਆਪ ਨੂੰ ਰੋਕ ਕੇ ਉਹਦੇ ਦੋਨੋਂ ਕੰਧੇ ਲਾ ਸਕਦਾ ਸੀ, ਪਰ ਇਹ ਵੀ ਨਹੀਂ ਰੋਕ ਪਾਇਆ। ਅਤੇ ਬਸ ਐਡਾ ਕੀ ਚਾਂਸ ਬਣਿਆ ਕਿ ਨਾ ਪ੍ਰਦੀਪ ਉਹਨੂੰ ਹਰਾ ਪਾਇਆ, ਨਾ ਉਹ ਹਾਰ ਪਾਇਆ। ਕੁਸ਼ਤੀ ਫਿਰ ਬਰਾਬਰ ਹੀ ਹੋਣੀ ਸੀ। ਚਲੋ ਦੋਸਤੋ, ਜੇ ਕੁਸ਼ਤੀ ਦਾ ਰਿਵਿਊ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਬੱਲੇ ਬੱਲੇ ਵਲੋਗ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਸਭ ਦਾ।